ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣਾ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਹਾਂਜੀ, ਤਾਂ ਅੱਜ ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਸੋਹਣੇ ਜਿਹੜੇ ਸੂਟ ਆ, ਰੱਖੜੀ ਸਪੈਸ਼ਲ offfer ਲੈ ਕੇ ਆਏ ਹਾਂ। ਹਾਂਜੀ, ਤਾਂ ਇਹ ਜਿਹੜਾ ਪਹਿਲਾ ਸੂਟ ਆ, ਇਹ ਰਹੂਗਾ ਬਹੁਤ ਹੀ ਸੋਹਣਾ ਜਿਹੜਾ ਹੈਗਾ ਮਲ ਕਾਟਨ ਦਾ ਸੂਟ ਹੈ। ਇਹ ਇਹਦੇ ਵਾਲੀ ਸਲਵਾਰ ਰਹੂਗੀ ਜੀ। ਇਹ ਸ਼ਰਟ ਹੈ ਜੀ, ਪ੍ਰਿੰਟਡ ਸ਼ਰਟ ਹੈ ਜੀ। ਨੈਕ ਦੇ ਉੱਪਰ ਜਿਹੜਾ ਹੈਗਾ ਗਾ ਵਰਕ ਆਊਗਾ ਤੇ ਨਾਲ ਇਹ ਹੈਗਾ ਮਲ ਕਾਟਨ ਦਾ ਦੁਪੱਟਾ। ਬਹੁਤ ਹੀ ਸੌਫਟ ਸਟੱਫ ਹੈ ਜੀ। ਆ ਦੇਖੋ, ਖੁੱਲਾ ਡੁੱਲਾ ਦੁਪੱਟਾ, ਢਾਈ ਮੀਟਰ ਦੀ ਕੱਟ ਰਹੂਗੀ ਦੁਪੱਟੇ ਦੀ, ਬਹੁਤ ਹੀ ਵਧੀਆ। ਵੀਡੀਓ ਆਪਾਂ ਪਹਿਲਾਂ ਬਣਾ ਲਈ ਸੀਗੀ ਜੀ, ਸੌਰੀ ਜਿਹੜਾ ਹੈਗਾ ਆਪਾਂ ਲੇਟ ਹੋ ਗਏ, ਅਪਲੋਡ ਕਰਨ ਵਾਲੇ ਸੀਗੇ। ਮੀਨਜ਼ ਕੁਝ ਕਸਟਮਰ ਆਪਣੇ ਘਰ ਆਏ ਤਾਂ ਉਹਨਾਂ ਨੇ ਸੂਟ ਆ ਜਿਹੜੇ ਉਹ ਅੱਧ ਤੋਂ ਵੱਧ ਬਾਈ ਕਰ ਲਏ ਆ, ਤਾਂ ਫਿਰ ਕੁਛ ਕੇ ਰਹਿ ਗਏ ਸੀਗੇ। ਆਪਾਂ ਦੁਬਾਰਾ ਤੁਹਾਡੇ ਲਈ ਇਹ ਵੀਡੀਓ ਬਣਾਈ ਆ। ਤਾਂ ਜਿੰਨਾ ਵੀ ਮੇਰੀਆਂ ਭੈਣਾਂ ਨੇ ਇਹ ਵਾਲੇ ਸੂਟ ਚਾਹੀਦੇ ਆ, ਤੁਸੀਂ ਜਿਵੇਂ ਜਿਵੇਂ ਮੈਂ ਸੂਟ ਦਿਖਾਉਂਗੀ ਹਨਾ, ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਮੈਸੇਜ ਕਰ ਸਕਦੇ ਹੋ। ਜਿਹੜੀ ਭੈਣ ਦਾ ਸੂ ਬੁਕਿੰਗ ਪਹਿਲਾਂ ਹੋਊਗੀ, ਠੀਕ ਹੈ ਜੀ, ਤਾਂ ਪੇਮੈਂਟ ਆਊਗੀ ਉਹਨਾਂ ਦੀ, ਤਾਂ ਨਾਲ ਦੀ ਨਾਲ ਇਹ ਸੂਟ ਉਹਨਾਂ ਲਈ ਹੀ ਬੁੱਕ ਕੀਤਾ ਜਾਊਗਾ, ਠੀਕ ਹੈ ਜੀ। ਤੁਸੀਂ ਮੈਨੂੰ ਪੁੱਛ ਲੈਣਾ ਵੀ ਇਹ ਸੂਟ ਹੈਗਾ ਜਾਂ ਨਹੀਂ ਆ, ਤਾਂ ਮੈਂ ਤੁਹਾਨੂੰ ਹਾਂ ਨਾ ਦਾ ਜਵਾਬ ਆ ਜਿਹੜਾ ਉਹ ਦੇ ਦੂੰਗੀ। ਪਲੀਜ਼ ਕਾਲ ਨਾ ਕਰਿਓ, ਕਿਉਂਕਿ ਕਾਲ ਚੱਕਣ ਦਾ ਟਾਈਮ ਨਹੀਂ ਲੱਗਦਾ ਜੀ, ਬਹੁਤ ਜ਼ਿਆਦਾ ਬਿਜੀ ਹੁੰਦੇ ਆ, ਸਟਿਚਿੰਗ ਵੀ ਹੁੰਦੀ ਆ ਨਾ, ਤਾਂ ਕਰਕੇ ਤੁਸੀਂ ਸਿਰਫ WhatsApp message ਹੀ ਕਰਨਾ। WhatsApp message ਕਰਕੇ ਤੁਸੀਂ ਪੁੱਛ ਸਕਦੇ ਹੋ ਵੀ ਅਵੇਲੇਬਲ ਹੈਗਾ ਜਾਂ ਨਹੀਂ ਆ, ਤਾਂ ਅਸੀਂ ਤੁਹਾਨੂੰ ਦੱਸ ਦੇਵਾਂਗੇ। ਤੇ ਇੱਕ ਇਹ ਜਿਹੜਾ ਸੂਟ ਹੈ ਜੀ, ਇਹਦਾ ਵੀ ਉੱਦਾਂ ਹੀ ਸੇਮ ਹੀ ਹੈ। ਇਹਦਾ ਜਿਹੜਾ ਹੈਗਾ ਕਰੀਮ ਬੇਸ ਹੈ, ਇਹਦੇ ਵਿੱਚ ਇਹ ਵਾਲੇ ਫਲਾਵਰ ਨੇ, ਉੱਦਾਂ ਹੀ ਦੁਪੱਟਾ ਰਹੂਗਾ, ਪੂਰਾ ਖੁੱਲ੍ਹਾ ਡੁੱਲਾ ਦੁਪੱਟਾ ਹੈ ਢਾਈ ਮੀਟਰ ਦਾ। ਇਹ ਵਾਲੀ ਜਿਹੜੀ ਇਹਦੀ ਸਲਵਾਰ ਰਹੂਗੀ ਜੀ, ਇਹ ਵਾਲੀ ਜਿਹੜੀ ਇਹਦੀ ਸ਼ਰਟ ਰਹੂਗੀ। ਬਹੁਤ ਹੀ ਸੌਫਟ ਸਟੱਫ ਹੈ। ਇੱਕ ਇਹਦੇ ਵਿੱਚ ਇਹ ਵਾਲਾ ਕਲਰ ਹੈ ਜੀ, ਇੱਕ ਇਹ ਵਾਲਾ ਕਲਰ ਹੈ। ਫਿਲਹਾਲ ਇਹ ਚਾਰ ਸੂਟ ਹੀ ਰਹਿ ਚੁੱਕੇ ਨੇ ਮੇਰੇ ਕੋਲ, ਬਾਕੀ ਸਾਰੇ ਸੇਲ ਹੋ ਗਏ ਆ ਜੀ। ਹਾਂਜੀ, ਤਾਂ ਹੁਣ ਆਪਾਂ ਵਰਕ ਵਾਲੇ ਸੂਟ ਸਟਾਰਟ ਕਰਦੇ ਹਾਂ। ਪਿਓਰ ਕੈਮਰਿਕ ਦੇ ਉੱਪਰ ਆਪਾਂ ਜਿਹੜਾ ਹੈਗਾ ਗਾ ਇਹ ਵਾਲਾ ਵਰਕ ਕੀਤਾ, ਇਹ ਉੱਪਰ ਨੂੰ ਕਲੀਆਂ ਜਾਂਦੀਆਂ ਨੇ, ਲਾਈਟ ਪਿਸਤਾ ਜਿਹਾ ਕਲਰ ਹੈ ਇਹ। ਤੇ ਜਿਹੜੀ ਤੁਸੀਂ ਹੈਗੇ ਆ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਕਲਰ ਕੰਟਰਾਸਟ ਚੈੱਕ ਕਰ ਸਕਦੇ ਹੋ। ਬਹੁਤ ਹੀ ਜਿਹੜਾ ਹੈਗਾ ਪਿਆਰਾ ਜਿਹਾ ਵਰਕ ਹੋਇਆ ਹੋਇਆ। ਇਹ ਉੱਪਰ ਨੂੰ ਕਲੀਆਂ ਜਾਂਦੀਆਂ ਨੇ ਜੀ। ਸੇਮ ਹੀ ਇਹ ਵਾਲੇ ਫਲਾਵਰ ਹੈਗੇ ਆ ਬਾਹਾਂ ਦੇ ਉੱਪਰ ਆਉਣਗੇ ਜੀ। ਇੱਕ ਮਿੰਟ, ਮੈਂ ਇਹਦੀਆਂ ਤੁਹਾਨੂੰ ਜਿਹੜੀਆਂ ਹੈਗੀਆਂ ਉਹ ਬਾਹਾਂ ਦਾ ਵਰਕ ਦਿਖਾ ਸਕਦੀ ਹਾਂ, ਸਾਰੇ ਸੂਟਾਂ ਦਾ ਫਿਰ ਨਹੀਂ ਸ਼ੋਅ ਕਰ ਸਕਦੇ।
ਹਾਂਜੀ, ਇਹ ਰਿਹਾ। ਇਹ ਵਾਲੇ ਜਿਹੜੇ ਤਿੰਨ ਫਲਾਵਰ ਹੈ ਉਹ ਬਾਹਾਂ ਦੇ ਉੱਪਰ ਆਉਣਗੇ ਜੀ। ਹਾਂਜੀ, ਜਿਹੜਾ ਦੂਸਰਾ ਸੂਟ ਆ ਇਹ ਹੈਗਾ ਗਾ ਜੀ, ਇਹ ਵੀ ਕੈਮਰਿਕ ਕਾਟਨ ਦੇ ਉੱਪਰ ਹੈ। ਇਹਦੇ ਇਹ ਗਲੇ ਤੇ ਵਰਕ ਹੋਊਗਾ। ਕਲਰ ਕੰਟਰਾਸਟ ਦੇਖੋ ਕਿੰਨਾ ਪਿਆਰਾ। ਇਹ ਕੁਛ ਕੁ ਸੂਟ ਅਸੀਂ ਰੈਡੀ ਕੀਤੇ ਨੇ ਜੀ, ਕੁਛ ਕੁ ਸੂਟ ਹੋਰ ਆ ਜਿਹੜੇ ਉਹ ਰੈਡੀ ਹੋ ਰਹੇ ਨੇ। ਫਿਰ ਵੀ ਆਪਾਂ ਤੁਹਾਡੇ ਲਈ ਵੀਡੀਓ ਸ਼ੇਅਰ ਕਰਾਂਗੇ ਅਗਲੀ ਵੀਡੀਓ ਵੀ। ਤੇ ਤੁਸੀਂ ਦੱਸਿਓ ਇਹ ਵਾਲੇ ਸੂਟ ਆ ਜਿਹੜੇ ਉਹ ਕਿੱਦਾਂ ਦੇ ਲੱਗੇ ਨੇ। ਤੇ ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਕਿਉਂਕਿ ਇਹ ਨਾ ਵੀ ਜਦੋਂ ਤੁਸੀਂ ਚੈਨਲ ਨੂੰ ਬੈਲ ਆਈਕਨ ਦਾ ਬਟਨ ਦਬਾਇਓ, ਜਦੋਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋਗੇ ਤਾਂ ਸਾਡੀ ਜਿਹੜੀ ਹਰੇਕ ਵੀਡੀਓ ਅਸੀਂ ਪਾਵਾਂਗੇ, ਅਪਲੋਡ ਕਰਾਂਗੇ, ਤਾਂ ਉਹ ਤੁਹਾਡੇ ਤੱਕ ਆਇਆ ਕਰੂਗੀ। ਮੇਰਾ ਮੰਨਣਾ ਇਹ ਆ ਵੀ ਜੇ ਤੁਸੀਂ ਨਹੀਂ ਵੀ ਮੀਨਜ਼ ਤੁਹਾਨੂੰ ਤੁਸੀਂ ਸੂਟ ਬਾਏ ਕਰਦੇ ਤਾਂ ਤੁਹਾਨੂੰ ਕੁਛ ਕੁ ਨਾ ਕੁਛ, ਮੇਰੀਆਂ ਭੈਣਾਂ ਨੂੰ ਮੇਰਾ ਮੰਨਣਾ ਵੀ ਕੁਛ ਕੁ ਆਈਡੀਆ ਹੋ ਜਾਂਦਾ ਵੀ ਜਿਹੜੀਆਂ ਘਰੇ ਵਰਕ ਕਰਦੀਆਂ ਨੇ ਵੀ ਆਪਾਂ ਆਹ ਸੂਟ 'ਤੇ ਵਰਕ ਕਰਨਾ ਤਾਂ ਆਹ ਵਾਲਾ ਕਲਰ ਹੈ ਜਿਹੜਾ, ਇਹ ਕਲਰ 'ਤੇ ਆਹ ਵਾਲੇ ਕਲਰ ਜ਼ਿਆਦਾ ਬੈਟਰ ਲੱਗਣਗੇ, ਹੈ ਨਾ। ਤਾਂ ਤੁਸੀਂ ਇਹ ਤੋਂ ਵੀਡੀਓ ਤੋਂ ਆਈਡੀਆ ਵੀ ਲੈ ਸਕਦੇ ਹੋ, ਕਿਉਂਕਿ ਸਬਸਕ੍ਰਾਈਬ ਕਰਨ ਦਾ ਕੋਈ ਟੈਕਸ ਨਹੀਂ ਲੱਗਦਾ ਜੀ, ਹੈ ਨਾ। ਸਬਸਕ੍ਰਾਈਬ ਕਰਕੇ ਰੱਖ ਸਕਦੇ ਹੋ, ਕਿਉਂਕਿ ਆਪਾਂ ਨੂੰ ਨਵੇਂ ਨਵੇਂ ਆਈਡੀਏ ਆਉਂਦੇ ਰਹਿੰਦੇ ਆ। ਜੇ ਆਪਾਂ ਕਹੀਏ ਜੀ ਆਪਾਂ ਪੂਰੀ ਉਮਰ ਪਰਫੈਕਟ ਨਹੀਂ ਹੋ ਸਕਦੇ, ਆਪਾਂ ਪਰਫੈਕਟ ਨਹੀਂ ਹੋ ਸਕਦੇ, ਕਿਉਂਕਿ ਆਪਾਂ ਨੂੰ ਜਿੰਨਾ ਚਿਰ ਹੈਗੇ ਆ ਨਾ ਆਪਾਂ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੀ ਰਹਿੰਦਾ, ਕੁਛ ਨਾ ਕੁਛ ਸਿੱਖਦੇ ਹੀ ਰਹਿੰਦੇ ਨਵਾਂ, ਹੈ ਨਾ। ਠੀਕ ਹੈ। ਹਾਂਜੀ, ਇਹ ਵਾਲਾ ਜਿਹੜਾ ਇਹਦਾ ਹੈਗਾ ਗਾ ਘੇਰੇ 'ਤੇ ਵਰਕ ਆਊਗਾ ਜੀ, ਬੁੱਟੀਆਂ ਆਉਣਗੀਆਂ, ਇਹ ਘੇਰੇ 'ਤੇ ਬੇਲ ਆਊਗੀ। ਜਿਹੜੀ ਮੇਰੀ ਭੈਣ ਨੂੰ ਇਹਨਾਂ ਚੋਂ ਜੋ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਮੈਨੂੰ ਤੁਸੀਂ ਮੈਸੇਜ ਕਰ ਸਕਦੇ ਹੋ। ਜਿਹੜੀ ਵੀ ਮੇਰੀ ਭੈਣ ਪਹਿਲਾਂ ਬੁਕਿੰਗ ਕਰੂਗੀ, ਬੁਕਿੰਗ ਕਰਕੇ ਪੇਮੈਂਟ ਕਰੂਗੀ, ਆਰਡਰ ਸਿਰਫ ਉਹਨਾਂ ਦਾ ਹੀ ਮੰਨਿਆ ਜਾਊਗਾ। ਮੈਂ ਦੂਸਰੀ ਵਾਰ ਫਿਰ ਕਹਿ ਰਹੀ ਹਾਂ, ਜਿਹੜੀ ਪੇਮੈਂਟ ਕਰੂਗੀ ਮੇਰੀ ਭੈਣ, ਠੀਕ ਹੈ ਜੀ, ਇਹ ਸੂਟ ਸਿਰਫ ਉਹਨਾਂ ਲਈ ਰੱਖਿਆ ਜਾਊਗਾ। ਹਾਂਜੀ, ਇਹ ਹੈਗਾ ਪਰਪਲ ਕਲਰ ਤੇ ਵਾਈਟ ਤੇ ਡਾਰਕ ਪਰਪਲ ਦੇ ਜਿਹੜਾ ਹੈਗਾ ਆਪਾਂ ਇਹ ਵਰਕ ਕੀਤਾ ਹੋਇਆ, ਗੋਲ ਨੈਕ ਹੈ ਇਹਦਾ। ਪੂਰੇ ਸੂਟ ਦੇ ਵਿੱਚ ਬੁੱਟੀ ਆਊਗੀ। ਐਂਡ ਜਿਹੜਾ ਇਹ ਵਾਲਾ ਵਰਕ ਹੈ ਇਹਦੇ ਆਊਗਾ ਘੇਰੇ ਦੇ ਉੱਪਰ ਜੀ। ਕਿੰਨਾ ਸੋਹਣਾ ਬਰੀਕੀ ਕੰਮ ਕੀਤਾ ਹੋਇਆ ਜੀ। ਜਿਹੜੇ ਸਾਰੇ ਸੂਟ ਆ ਇਹ ਕੈਮਰਿਕ ਕਾਟਨ ਦੇ ਰਹਿਣਗੇ। ਇਹਨਾਂ ਦੇ ਨਾਲ ਜਿਹੜੀ ਹੈਗੀ ਹੈ ਜੀ ਲਾਈਨਿੰਗ ਦੀ ਕੋਈ ਰਿਕੁਆਇਰਮੈਂਟ ਨਹੀਂ ਆ। ਅਗਰ ਜੇ ਤੁਸੀਂ ਲਾਉਣਾ ਚਾਹੁੰਦੇ ਹੋ ਤੁਸੀਂ ਲਾ ਸਕਦੇ ਹੋ, ਬਟ ਗਰਮੀ ਦੇ ਵਿੱਚ ਲਾਈਨਿੰਗ ਦੀ ਇਹਨਾਂ ਦੇ ਨਾਲ ਕੋਈ ਲੋੜ ਨਹੀਂ ਆ। ਹਾਂਜੀ, ਇੱਕ ਇਹ ਵਾਲਾ ਮੇਰਾ ਫੇਵਰੇਟ ਕਲਰ ਬਹੁਤ ਹੀ ਪਿਆਰਾ ਲੱਗ ਰਿਹਾ ਮੈਨੂੰ। ਅਤੇ ਸੇਮ ਹੀ ਸੂਟ ਉਹ ਵਾਲਾ ਜਿਹੜਾ ਫਸਟ ਦਿਖਾਇਆ ਸੀ ਆਪਾਂ ਵਰਕ ਵਾਲਾ, ਸੇਮ ਹੀ ਇਹ ਵਰਕ ਹੈ, ਬਸ ਇਹਦੇ ਵਿੱਚ ਆਪਾਂ ਕਲਰ ਦਾ ਫਰਕ ਕੀਤਾ ਜਿਹੜਾ ਹੈਗਾ ਸਟੱਫ ਦਾ।
ਡਿਜ਼ਾਈਨ ਆ ਜਿਹੜਾ ਵਰਕ ਵਾਲਾ ਉਹ ਸੇਮ ਹੀ ਰਹੂਗਾ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਸਾਰੇ ਜਿਹੜੇ ਹੈਗੇ ਸੂਟ ਉਹ ਮੋਰ ਦੇ ਧਾਗੇ ਨਾਲ ਕੱਢੇ ਗਏ ਨੇ। ਜਿਵੇਂ ਹੁਣ ਅੱਗੇ ਤੀਆਂ ਆ ਰਹੀਆਂ ਜਾਂ ਰੱਖੜੀਆਂ ਆ ਰਹੀਆਂ, ਤੁਸੀਂ ਆਪਣੀ ਮਾਂ ਨੂੰ, ਭੈਣ ਨੂੰ, ਹੈ ਨਾ, ਕਿਸੇ ਨੂੰ ਵੀ, ਭਰਜਾਈ ਨੂੰ ਗਿਫਟ ਕਰ ਸਕਦੇ ਹੋ। ਉਹਨਾਂ ਲਈ ਇਹ ਸੂਟ ਜਿਹੜੇ ਹੈਗੇ ਤੁਸੀਂ ਬੁੱਕ ਕਰ ਸਕਦੇ ਹੋ। ਬਹੁਤ ਹੀ ਪਿਆਰੇ ਪਿਆਰੇ ਸੂਟ ਨੇ, ਬਹੁਤ ਹੀ ਘੱਟ ਪ੍ਰਾਈਸ ਦੇ ਵਿੱਚ ਨੇ ਜੀ। ਇਹ ਸਾਰੇ ਸੂਟ ਹੈਗੇ ਜਿਹੜੇ ਅੱਠ ਸੌ ਤੋਂ ਲੈ ਕੇ ਗਿਆਰਾਂ ਸੌ ਦੇ ਵਿੱਚ ਵਿੱਚ ਨੇ। ਤੁਸੀਂ ਮੈਸੇਜ ਕਰਕੇ ਪੁੱਛ ਲਓ ਵੀ ਇਹ ਸੂਟ ਕਿੰਨੇ ਦਾ, ਅੱਠ ਸੌ ਤੇ ਗਿਆਰਾਂ ਦੇ ਵਿੱਚ ਵਿੱਚ ਹੈ ਜੀ। ਹਾਂਜੀ, ਅਗਲਾ ਸੂਟ ਹੈ ਜਿਹੜਾ ਇਹ ਹੈਗਾ ਗਾ ਡਾਰਕ ਪਿੰਕ ਕਲਰ। ਇਹਦੇ ਵਿੱਚ ਵੀ ਇੱਦਾਂ ਹੀ ਜਿਹੜੀਆਂ ਹੈਗੀਆਂ ਵੇਲਾਂ ਉੱਪਰ ਨੂੰ ਜਾਣਗੀਆਂ। ਇਹ ਗਲੇ ਦੇ ਉੱਪਰ ਲਾਈਨ ਬਣਾਈ ਹੈ ਜੀ, ਅਤੇ ਇਹ ਵਾਲਾ ਵਰਕ ਹੈ ਜਿਹੜਾ ਬਾਹਾਂ 'ਤੇ ਹੈ, ਆਹ ਸੌਰੀ ਘੇਰੇ 'ਤੇ ਆ, ਸਾਈਡ ਨੂੰ ਜਾਊਗਾ। ਇਹ ਵੀ ਵਰਕ ਹੈ ਜਿਹੜਾ ਬਹੁਤ ਪਿਆਰਾ। ਹਾਂਜੀ, ਇੱਕ ਇਹ ਹੈਗਾ ਥੋੜ੍ਹਾ ਨਾ ਕਲਰ ਦਾ ਫਰਕ ਲੱਗ ਰਿਹਾ, ਡਾਰਕ ਗ੍ਰੇ, ਜ਼ਿਆਦਾ ਹੀ ਡਾਰਕ ਆ ਰਿਹਾ, ਗ੍ਰੇ ਕਲਰ ਦਾ ਸੂਟ ਹੈ ਜੀ। ਪੀਚ ਕਲਰ, ਵਾਈਟ, ਮਹਿੰਦੀ, ਇਹਦੇ ਨਾਲ ਜਿਹੜਾ ਆਪਾਂ ਇਹਦਾ ਕਲਰ ਕੰਟਰਾਸਟ ਕੀਤਾ। ਫਿਨਿਸ਼ਿੰਗ ਦੇਖੋ ਜੀ ਤੁਸੀਂ, ਬਹੁਤ ਹੀ ਜ਼ਿਆਦਾ ਜਿਹੜੇ ਫਿਨਿਸ਼ਿੰਗ ਦੇ ਨਾਲ ਇਹ ਵਾਲੇ ਸੂਟ ਆਪਾਂ ਵਰਕ ਕੀਤੇ ਆ। ਹਾਂਜੀ, ਤਾਂ ਇੱਕ ਇਹ ਵਾਲਾ ਆਪਣਾ ਲਾਸਟ ਸੂਟ ਇਹ ਵਾਲਾ ਰਹਿ ਗਿਆ। ਇਹਦੇ ਵੀ ਘੇਰੇ ਦੇ ਉੱਪਰ ਵਰਕ ਹੈ, ਕਲਰ ਕੰਟਰਾਸਟ ਇਹਦੇ ਨਾਲ ਵੀ ਬਹੁਤ ਪਿਆਰੇ ਕੀਤੇ ਆ। ਹਾਂਜੀ, ਤਾਂ ਜਿਹੜੇ ਇਹ ਵਾਲੇ ਸੂਟ ਨੇ ਜੀ, ਇਹਨਾਂ ਦੇ ਨਾਲ ਆਪਾਂ ਦੁਪੱਟੇ ਰੈਡੀ ਨਹੀਂ ਕੀਤੇ। ਜਿਹੜੀ ਵੀ ਮੇਰੀ ਕਿਸੇ ਭੈਣ ਨੂੰ ਇਹ ਵਾਲੇ ਸੂਟ ਚਾਹੀਦੇ ਆ, ਬੁੱਕ ਕਰਦੇ ਆ, ਤਾਂ ਉਹਨਾਂ ਨੇ ਨਾਲ ਦੁਪੱਟੇ ਰੈਡੀ ਕਰਾਉਣੇ ਆ, ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਵੀ ਸਾਨੂੰ ਇਹ ਵਾਲੇ ਸੂਟ ਦੇ ਨਾਲ ਇਹ ਵਾਲਾ ਦੁਪੱਟਾ ਚਾਹੀਦਾ, ਠੀਕ ਹੈ। ਅਤੇ ਵੀ ਉਹ ਡਬਲ ਡਾਈ ਕਰਨਾ ਜਾਂ ਸਿੰਗਲ ਡਾਈ ਕਰਨਾ, ਅਤੇ ਲੈਸ ਲਗਾਉਣੀ ਆ ਜਾਂ ਨਹੀਂ ਲਗਾਉਣੀ, ਉਹ ਵੀ ਤੁਹਾਨੂੰ ਦੱਸਣਾ ਪਊਗਾ, ਅਤੇ ਜਿਹੜਾ ਦੁਪੱਟੇ ਦਾ ਸਟੱਫ ਉਹ ਵੀ ਤੁਹਾਨੂੰ ਦੱਸਣਾ ਪਊਗਾ, ਅਤੇ ਜਿਹੜਾ ਸੂਟ ਹੈ ਉਹ ਤੁਸੀਂ ਅਨਸਟਿਚ ਲੈਣੇ ਆ ਜਾਂ ਸਟਿਚ ਕਰਵਾ ਕੇ ਲੈਣੇ ਆ, ਉਹ ਵੀ ਸਾਨੂੰ ਤੁਸੀਂ ਮੈਸੇਜ ਕਰ ਸਕਦੇ ਹੋ।
ਆਲ ਟਾਈਪ ਹੀ ਵਰਕ, ਆਲ ਟਾਈਪ ਹੀ ਆਪਾਂ ਸਟਿਚਿੰਗ ਕਰਦੇ ਹਾਂ ਜੀ, ਠੀਕ ਹੈ ਜੀ। ਤਾਂ ਅੱਜ ਵਾਲੇ ਸਾਨੂੰ ਤੁਹਾਨੂੰ ਸਾਡੇ ਜਿਹੜੇ ਹੈਗੇ ਸੂਟ ਵਰਕ ਕਿੱਦਾਂ ਦੇ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤਾਂ ਕਿਹੜਾ ਸੂਟ ਹੈ ਜਿਹੜਾ ਉਹ ਸਾਰਿਆਂ ਤੋਂ ਵੱਧ ਸੋਹਣਾ ਲੱਗਿਆ, ਇਹ ਵੀ ਕਮੈਂਟ ਕਰਕੇ ਦੱਸਿਆ ਕਰੋ। ਤੇ ਸਾਡੀ ਵੀਡੀਓ ਕੌਣ ਕਿੱਥੋਂ ਕਿੱਥੋਂ ਦੇਖ ਰਿਹਾ, ਤਾਂ ਇਹ ਵੀ ਮੈਸੇਜ ਜ਼ਰੂਰ ਕਰਿਆ ਕਰੋ ਜੀ, ਠੀਕ ਹੈ ਜੀ, ਤਾਂ ਸਾਨੂੰ ਪਤਾ ਲੱਗੇ ਵੀ ਸਾਡੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਆ, ਠੀਕ ਹੈ। ਤੇ ਚਲੋ ਜੀ, ਮਿਲਦੇ ਹਾਂ ਆਪਾਂ ਹੋਰ ਤੁਹਾਨੂੰ ਸੋਹਣੇ ਸੋਹਣੇ ਰੰਗਾਂ ਦੇ ਨਾਲ, ਸੋਹਣੇ ਸੋਹਣੇ ਸੂਟਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।